ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਇਸ ਸਾਲ ਦੋ ਹਜ਼ਾਰ ਛੱਬੀ ਦੇ ਪ੍ਰੋਗਰਾਮ ਅਨਾਉਂਸ ਕਰਨ ਵਾਸਤੇ ਆਪ ਸੰਗਤ ਦੇ ਸਨਮੁਖ ਹੋਏ ਹਾਂ। ਸੋ ਸੰਗਤ ਜੀ, ਆਪਣਾ ਇਸ ਸਾਲ ਦਾ ਪਹਿਲਾ ਪ੍ਰੋਗਰਾਮ ਫਰਵਰੀ ਮੰਥ ਦੇ ਵਿੱਚ ਹੋਏਗਾ, ਦੂਜਾ ਪ੍ਰੋਗਰਾਮ ਮਾਰਚ ਮੰਥ ਦੇ ਵਿੱਚ ਹੋਏਗਾ, ਤੀਜਾ ਪ੍ਰੋਗਰਾਮ ਅਪ੍ਰੈਲ ਮੰਥ ਦੇ ਵਿੱਚ ਹੋਏਗਾ। ਇਹ ਜੋ ਤਿੰਨ ਪ੍ਰੋਗਰਾਮ ਹਨ, ਇਹ ਆਪਣੀਆਂ ਸਾਰੀਆਂ ਸੰਗਤਾਂ ਦੇ ਸਾਂਝੇ ਪ੍ਰੋਗਰਾਮ ਹਨ। ਸੋ ਪਹਿਲਾ ਜੋ ਫਰਵਰੀ ਮੰਥ ਦਾ ਪ੍ਰੋਗਰਾਮ ਹੈ, ਉਹ ਹੈ ਮਾਘ ਮਹੀਨੇ ਦੇ ਜਾਪ ਪਾਠ ਜੋ ਆਪਾਂ ਕਰ ਰਹੇ ਹਾਂ, ਉਹਨਾਂ ਦੇ ਸ਼ੁਕਰਾਨੇ ਵਜੋਂ ਅਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਬਖਸ਼ਿਸ਼ਾਂ ਪ੍ਰਾਪਤ ਕਰਨ ਵਾਸਤੇ। ਪਹਿਲਾ ਪ੍ਰੋਗਰਾਮ ਆਪਣਾ ਫਰਵਰੀ ਮੰਥ ਵੀਹ ਫਰਵਰੀ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣੇ ਹਨ ਤੇ ਬਾਈ ਫਰਵਰੀ ਦਿਨ ਐਤਵਾਰ ਨੂੰ ਭੋਗ ਪੈਣੇ ਆ। ਬਾਈ ਫਰਵਰੀ ਦਿਨ ਐਤਵਾਰ ਨੂੰ ਵੱਡਾ ਪ੍ਰੋਗਰਾਮ ਹੋਵੇਗਾ, ਤਾਂ ਉਹਦੇ ਵਿੱਚ ਕੀਰਤਨ ਹੋਵੇਗਾ, ਕੀਰਤਨ ਦੀਵਾਨ ਸਜਣਗੇ, ਗੁਰੂ ਕੇ ਲੰਗਰ ਪਿਛਲੇ ਸਾਲ ਦੀ ਤਰ੍ਹਾਂ ਬਹੁਤ ਸੁੰਦਰ ਤਰੀਕੇ ਦੇ ਨਾਲ ਤਿਆਰ ਕੀਤੇ ਜਾਣਗੇ। ਸੋ ਜੋ ਕੀਰਤਨ ਹੋਵੇਗਾ, ਉਹ ਤੰਤੀ ਸਾਜ਼ਾਂ ਦਾ ਹੋਵੇਗਾ, ਜਬੱਦੀ ਟਕਸਾਲ ਦੇ ਸਿੰਘ ਕੀਰਤਨ ਕਰਨ ਵਾਸਤੇ ਆਉਣਗੇ। ਸੋ ਸੰਗਤ ਜੀ, ਇਹ ਜੋ ਅਖੰਡ ਪਾਠ ਸਾਹਿਬ ਬਾਈ ਵੀਹ ਨੂੰ ਪ੍ਰਕਾਸ਼ ਹੋਣਾ ਹੈ, ਬਾਈ ਨੂੰ ਭੋਗ ਪੈਣਾ ਹੈ, ਬਟ ਯਾਦ ਰਹੇ ਕਿ ਅਖੰਡ ਪਾਠ ਸਾਹਿਬ ਸੰਪੂਰਨ ਬਾਣੀ ਦਾ ਨਹੀਂ ਹੋਵੇਗਾ। ਅਸੀਂ ਅਖੰਡ ਪਾਠ ਕਰਾਂਗੇ ਮਾਝ ਦੀ ਵਾਰ ਦਾ। ਮਾਝ ਦੀ ਵਾਰ ਜੋ ਹੈ, ਉਹ ਤਿੰਨ ਦਿਨ ਲਗਾਤਾਰ ਅਖੰਡ ਪਾਠ ਸਾਹਿਬ ਵਾਂਗੂ ਚੱਲੇਗੀ ਅਤੇ ਉਹਦਾ ਜੋ ਪਾਠ ਹੈ, ਤਿੰਨ ਦਿਨ ਲਗਾਤਾਰ ਚੱਲਣਾ, ਉਹ ਲਾਈਵ ਚੱਲੇਗਾ YouTube ਤੇ। ਅਠਤਾਲੀ ਆਵਰਸ YouTube ਤੇ ਲਾਈਵ ਪਾਠ ਰਹੇਗਾ। ਤੁਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਬੈਠ ਕੇ ਉਹ ਬਾਣੀ ਨੂੰ ਲਗਾਤਾਰ ਸੁਣ ਸਕਦੇ ਹੋ। ਵਿਦੇਸ਼ਾਂ ਵਿੱਚ ਬੈਠੇ ਹੋ, ਦੇਸ਼ ਵਿੱਚ ਬੈਠੇ ਹੋ। ਪਿਛਲੀ ਵਾਰ ਵਾਂਗ ਜੋ ਆਪਾਂ ਸੁਖਮਨੀ ਸਾਹਿਬ ਲਾਈਵ ਕੀਤੇ ਸਨ, ਉਦੋਂ ਥੋੜ੍ਹੀ ਜਿਹੀ ਟਾਈਮਿੰਗ ਦੀ ਅਪਸੈਟ ਹੋ ਜਾਂਦੀ ਸੀ। ਇੱਧਰ ਵਾਲੇ ਸੁਣਨ ਵਾਲੇ ਹੁੰਦੇ ਸੀ ਤਾਂ ਦੂਸਰਿਆਂ ਦਾ, ਅਮਰੀਕਾ ਕੈਨੇਡਾ ਵਾਲਿਆਂ, ਨਿਊਜ਼ੀਲੈਂਡ ਵਾਲਿਆਂ, ਯੂਕੇ ਵਾਲੇ, ਇਹਨਾਂ ਦਾ ਸਾਰਿਆਂ ਦਾ ਸੌਣ ਦਾ ਟਾਈਮ ਹੋ ਜਾਂਦਾ ਸੀ। ਸੋ ਹੁਣ ਆਪਾਂ ਅਠਤਾਲੀ ਆਵਰਸ ਲਾਈਵ ਰੱਖਣਾ, ਤਾਂ ਸਾਰੀਆਂ ਸੰਗਤਾਂ ਦਿਨ ਰਾਤ ਸੁਣੋ, ਟੀਵੀ ਤੇ ਸੁਣੋ, ਫੋਨ ਤੇ ਸੁਣੋ, ਜਿਵੇਂ ਵੀ ਠੀਕ ਲੱਗਦਾ। ਬਟ ਯਾਦ ਰਹੇ ਕਿ ਮਾਝ ਦੀ ਵਾਰ ਦਾ ਪਾਠ ਆਪਾਂ ਪਤਾ ਕਿਉਂ ਕਰਨ ਲੱਗੇ ਆ? ਕਿਉਂਕਿ ਮਾਝ ਦੀ ਵਾਰ ਬਹੁਤ ਗਿਆਨ ਭਰਪੂਰ ਵਾਰ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਅਤੇ ਸ਼ਾਇਦ ਆਪ ਜੀ ਨੂੰ ਯਾਦ ਹੋਵੇਗਾ ਕਿ ਇਸ ਆਗਮਨ ਪੁਰਬ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ ਸਨ ਕਿ ਇਸ ਸਾਲ ਬਹੁਤ ਸਾਰੇ ਪ੍ਰੇਮੀਆਂ ਦੇ ਗਿਆਨ ਦੁਆਰ ਖੁੱਲ੍ਹਣੇ ਹਨ। ਇਸ ਕਰਕੇ ਆਪਣਾ ਫਰਵਰੀ ਦਾ ਜੋ ਪ੍ਰੋਗਰਾਮ ਹੈ, ਬਾਈ ਫਰਵਰੀ ਦਾ, ਉਸ ਪ੍ਰੋਗਰਾਮ ਦਾ ਨਾਮ ਰੱਖਿਆ ਹੈ ਮਾਝ ਦੀ ਵਾਰ ਖੋਲੇ ਗਿਆਨ ਦੁਆਰ, ਕਿਉਂਕਿ ਇਸ ਨੂੰ ਸੁਣ ਸੁਣ ਕੇ ਅਠਤਾਲੀ ਆਵਰਸ ਅਖੰਡ ਪਾਠ ਸਾਹਿਬ ਵਾਂਗੂ ਲਗਾਤਾਰ ਬਾਣੀ ਦਾ ਜਾਪ ਹੋਣਾ ਤੇ ਜੋ ਜੋ ਵੀਰ ਭੈਣ ਸੁਣਨਗੇ ਉਹਨਾਂ ਦੇ ਗਿਆਨ ਦੇ ਦੁਆਰ ਖੋਲਣੇ ਹਨ। ਸੋ ਇਹ ਆਪਣਾ ਫਰਵਰੀ ਦਾ ਪ੍ਰੋਗਰਾਮ ਹੈ। ਬਾਈ ਫਰਵਰੀ ਨੂੰ ਵੱਡਾ ਪ੍ਰੋਗਰਾਮ ਹੋਵੇਗਾ। ਸੰਗਤਾਂ ਨੂੰ ਉਸ ਦੇ ਵਿੱਚ ਖੁੱਲ੍ਹਾ ਸੱਦਾ ਦਿੱਤਾ ਗਿਆ ਹੈ। ਕੀਰਤਨ ਦਰਬਾਰ ਹੋਣਗੇ, ਗੁਰੂ ਕੇ ਲੰਗਰ ਹੋਣਗੇ। ਇਸ ਬਾਈ ਫਰਵਰੀ ਵਾਲੇ ਪ੍ਰੋਗਰਾਮ ਦੇ ਵਿੱਚ ਆਪ ਸੰਗਤਾਂ ਨੇ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਵੱਧ ਤੋਂ ਵੱਧ ਹਿੱਸਾ ਪਾਉਣਾ, ਤਾਂ ਕਿ ਆਪਾਂ ਪਿਛਲੀ ਵਾਰ ਦੀ ਤਰ੍ਹਾਂ ਬਹੁਤ ਸੋਹਣੇ ਤਰੀਕੇ ਦੇ ਨਾਲ ਇਸ ਪ੍ਰੋਗਰਾਮ ਨੂੰ ਕਰ ਸਕੀਏ। ਫਿਰ ਇਸ ਤੋਂ ਅੱਗੇ ਆ ਗਿਆ ਮਾਰਚ ਮੰਥ ਦਾ ਪ੍ਰੋਗਰਾਮ। ਮਾਰਚ ਮੰਥ ਦੇ ਵਿੱਚ ਆਪਾਂ ਪਿਛਲੇ ਸਾਲ ਦੀ ਤਰ੍ਹਾਂ ਜਿਵੇਂ ਚੰਡੀ ਦੀ ਵਾਰ ਦੇ ਪਾਠ ਕੀਤੇ ਸੀ, ਵਿਧੀ ਪੂਰਵਕ ਚੰਡੀ ਵਾਰ ਦਾ ਪਾਠ ਹੋਇਆ ਸੀ, ਫਿਰ ਆਪਾਂ ਜਾਪ ਸਾਹਿਬ ਜੀ ਦੇ ਪਾਠ ਕਰਕੇ ਨਾਰੀਅਲ ਭੇਟ ਕੀਤੇ ਸਨ। ਸੋ ਇਸ ਤਰ੍ਹਾਂ ਇਸ ਸਾਲ ਵੀ ਇਵੇਂ ਹੋਏਗਾ। ਉਹ ਵੀ ਪ੍ਰੋਗਰਾਮ ਬਾਈ ਮਾਰਚ ਦਿਨ ਐਤਵਾਰ ਦਾ ਹੈ, ਮਾਰਚ ਮੰਥ ਵਾਲਾ। ਸੋ ਉਸ ਪ੍ਰੋਗਰਾਮ ਦੇ ਵਿੱਚ ਪਿਛਲੇ ਸਾਲ ਵੀ ਆਪ ਸੰਗਤਾਂ ਨੇ ਆਪਣੇ ਆਪਣੇ ਪਰਿਵਾਰਾਂ ਵਾਸਤੇ, ਆਪਣੇ ਪਰਿਵਾਰਾਂ ਦੀ ਚੜ੍ਹਦੀ ਕਲਾ ਵਾਸਤੇ, ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਆਪ ਸੰਗਤਾਂ ਨੇ ਹਿੱਸਾ ਪਾਇਆ ਸੀ। ਇਹ ਸਾਰੇ ਜੋ ਚੰਡੀ ਦੀ ਵਾਰ ਦੇ ਪਾਠ ਹੈ, ਉਹ ਇੱਕ ਤਰ੍ਹਾਂ ਆਪਾਂ ਐਂ ਕਹਿ ਲਓ ਵੀ ਪੇਡ ਹੋਣਗੇ। ਮਤਲਬ ਕਿ ਜੋ ਜੋ ਪਰਿਵਾਰ ਇਹ ਚੰਡੀ ਦੀ ਵਾਰ ਦੇ ਵਿੱਚ ਆਪਣਾ ਹਿੱਸਾ ਪਾਉਣਗੇ, ਨਾਮ ਲਿਖਵਾਉਣਗੇ ਤੇ ਚੰਡੀ ਦੇ ਵਾਰ ਦੇ ਪਾਠ ਦੀ ਜੋ ਭੇਟਾ ਆਪਣੇ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਵਾਲਾ ਜੋ ਪਾਠ ਕਰਾਉਣਾ ਆਪਣੇ, ਉਹਦੀ ਭੇਟਾ ਹੋਏਗੀ ਇਕਵੰਜਾ ਸੌ ਰੁਪਈਆ, ਪੰਜ ਹਜ਼ਾਰ ਇੱਕ ਸੌ, ਇਕਵੰਜਾ ਸੌ ਰੁਪਈਆ ਭੇਟਾ ਹੋਵੇਗੀ। ਤੇ ਇਸ ਪ੍ਰੋਗਰਾਮ ਦੇ ਵਿੱਚ ਉਹੀ ਵੀਰ ਭੈਣ ਹਾਜ਼ਰ ਹੋਣਗੇ ਜਿਨ੍ਹਾਂ ਦੇ ਨਾਮ ਲਿਖੇ ਹੋਣਗੇ, ਜਿਨ੍ਹਾਂ ਦੇ ਨਾਮ ਦਾ ਪਾਠ ਹੋਵੇਗਾ। ਇਸ ਦੇ ਵਿੱਚ ਖੁੱਲ੍ਹਾ ਸੱਦਾ ਨਹੀਂ ਹੈ, ਇਸ ਦੇ ਵਿੱਚ ਲਿਮਟਿਡ ਹੈ। ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਵੀਰਾਂ ਭੈਣਾਂ ਨੇ ਪਾਠ ਕਰਾਉਣਾ, ਉਹ ਆਪਣੇ ਆਪਣੇ ਨਾਮ ਲਿਖਵਾਉਣ ਤੇ ਆਪਣੀ ਭੇਟਾ ਦੇ ਕੇ ਉਸ ਲਿਸਟ ਦੇ ਵਿੱਚ ਆਪਾਂ ਆਪਦਾ ਨਾਮ ਲਿਖਵਾਈਏ। ਫਿਰ ਇਸ ਪ੍ਰੋਗਰਾਮ ਦੇ ਵਿੱਚ ਪਿਛਲੀ ਵਾਰ ਦੀ ਤਰ੍ਹਾਂ ਵਿਧੀ ਪੂਰਵਕ ਆਪ ਨੇ ਦੇਖਿਆ ਕਿ ਚੰਡੀ ਦੀ ਵਾਰ ਦਾ ਪਾਠ ਵਿਧੀ ਪੂਰਵਕ ਹੋਵੇਗਾ ਨਾਰੀਅਲ ਦੀ ਬਲੀ ਦੇ ਨਾਲ। ਜਿਸ ਤਰ੍ਹਾਂ ਪਿਛਲੀ ਵਾਰੀ ਸਿੰਘ ਆਏ ਸਨ ਚਮਕੌਰ ਸਾਹਿਬ ਤੋਂ, ਬਾਬਾ ਵਿਧੀ ਚੰਦ ਦੇ ਦਲ ਦੇ ਸਿੰਘ ਆਏ ਸਨ, ਇਸ ਵਾਰ ਵੀ ਵਿਧੀ ਚੰਦ ਦਲ ਦੇ ਸਿੰਘ ਆਉਣਗੇ ਅਤੇ ਵਿਧੀ ਦੇ ਨਾਲ ਚੰਡੀ ਦੀ ਵਾਰ ਦਾ ਪਾਠ ਕਰਨਗੇ। ਜਿਸ ਤਰ੍ਹਾਂ ਨਾਰੀਅਲਾਂ ਦੀ ਭੇਟਾ ਦਿੱਤੀ ਜਾਂਦੀ ਹੈ ਜਾਂ ਬਲੀ ਦਿੱਤੀ ਜਾਂਦੀ ਹੈ, ਉਹ ਆਪ ਦੇਖੋਗੇ ਔਰ ਦੇਖਿਆ ਵੀ ਹੈ। ਉਸ ਤੋਂ ਬਾਅਦ ਫਿਰ ਨਾਲ ਹੀ ਜਾਪ ਸਾਹਿਬ ਦਾ ਪਾਠ ਹੋਵੇਗਾ ਤੇ ਨਾਰੀਅਲ ਜਿਵੇਂ ਜਿਵੇਂ ਕਿਸੇ ਨੇ ਆਪਣੇ ਨਾਮ ਲਿਖਵਾਏ ਹਨ, ਫੈਮਿਲੀ ਦੇ ਮੈਂਬਰ ਜਿਹੜੇ ਆਉਣਗੇ ਉਸ ਨਾਰੀਅਲ ਨੂੰ ਜਾਪ ਸਾਹਿਬ ਦੇ ਪਾਠ ਦੇ ਨਾਲ ਨਾਲ ਅਗਨ ਭੇਟ ਕਰਨਗੇ। ਸੋ ਇਹ ਆਪਣਾ ਮਾਰਚ ਮਹੀਨੇ ਦਾ ਪ੍ਰੋਗਰਾਮ ਹੈ ਚੰਡੀ ਦੀ ਵਾਰ ਦਾ। ਇਹ ਸਾਰਾ ਪੇਡ ਹੈ। ਜਿਹੜੇ ਜਿਹੜੇ ਵੀਰ ਆਪਣਾ ਨਾਮ ਲਿਖਵਾਉਣਗੇ ਭੇਟਾ ਦੇ ਕੇ, ਉਹ ਵੀਰ ਭੈਣ ਹੀ ਇਸ ਪ੍ਰੋਗਰਾਮ 'ਚ ਹਾਜ਼ਰ ਹੋ ਸਕਦੇ ਆ। ਅੱਗੇ ਆ ਗਿਆ ਆਪਣਾ ਤੀਜਾ ਪ੍ਰੋਗਰਾਮ, ਉਹ ਅਪ੍ਰੈਲ ਮੰਥ ਦਾ। ਅਪ੍ਰੈਲ ਮੰਥ ਦੇ ਵਿੱਚ ਆਪਾਂ ਗੁਰਦੁਆਰਾ ਗਿਆਨ ਗੋਦੜੀ ਸ਼੍ਰੀ ਹਰਿਦੁਆਰ ਹਰਿਦੁਆਰ ਸਾਹਿਬ ਵਿਖੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਛੋਟਾ ਜਿਹਾ ਕਮਰਾ ਹੈ ਬਣਿਆ ਹੋਇਆ ਉਹਨਾਂ ਦੇ ਨਾਮ ਤੇ, ਤਾਂ ਗੰਗਾ ਦੇ ਕਿਨਾਰੇ ਤੇ। ਪਿਛਲੇ ਸਾਲ ਮੈਂ ਹੀ ਅਸੀਂ ਫੈਮਿਲੀ ਨਾਲ ਜਾ ਕੇ ਪ੍ਰੋਗਰਾਮ ਕਰ ਰਹੇ ਸੀਗੇ, ਲੰਗਰ ਕਰ ਰਹੇ ਸੀ। ਤਾਂ ਇਸ ਵਾਰ ਸੋਚਿਆ ਕਿ ਸਾਰੀ ਸੰਗਤ ਦਾ ਹਿੱਸਾ ਪਵਾਈਏ। ਤਾਂ ਅਪ੍ਰੈਲ ਮੰਥ ਦਾ ਪ੍ਰੋਗਰਾਮ ਹੋਵੇਗਾ ਆਪਣਾ ਤੇਰਾਂ ਚੌਦਾਂ ਅਪ੍ਰੈਲ ਨੂੰ। ਤੇਰਾਂ ਚੌਦਾਂ ਅਪ੍ਰੈਲ ਨੂੰ ਅਸੀਂ ਲੰਗਰ ਲਾਵਾਂਗੇ। ਉਸ ਲੰਗਰ ਦੇ ਵਿੱਚ ਸਾਰੀਆਂ ਸੰਗਤਾਂ ਦਾ ਹਿੱਸਾ ਹੋਵੇਗਾ। ਇਹ ਲੰਗਰ ਹਰਿਦੁਆਰ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਗੁਰਦੁਆਰਾ ਗਿਆਨ ਗੋਦੜੀ ਵਿਖੇ ਦੋ ਦਿਨ ਚੱਲੇਗਾ, ਤੇਰਾਂ ਅਤੇ ਚੌਦਾਂ ਅਪ੍ਰੈਲ ਨੂੰ। ਇਹ ਗੁਰਦੁਆਰਾ ਉਹ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਗੰਗਾ ਦੇ ਕਿਨਾਰੇ ਜਾ ਕੇ ਪਾਣੀ ਪੱਛਮ ਵੱਲ ਨੂੰ ਦਿੱਤਾ ਸੀ, ਸ਼ਿਵ ਦੇ ਵੱਲ ਨੂੰ ਪਾਣੀ ਦਿੱਤਾ ਸੀ ਤੇ ਉਹਨਾਂ ਲੋਕਾਂ ਨੂੰ ਗਿਆਨ ਕਰਵਾਇਆ ਸੀ। ਤਾਂ ਇਸ ਗੁਰਦੁਆਰੇ ਦਾ ਨਾਮ ਗਿਆਨ ਗੋਦੜੀ ਹੈ। ਸੋ ਇਸ ਕਰਕੇ ਅਸੀਂ ਉੱਥੇ ਇਸ ਵਾਰ ਲੰਗਰ ਲਾਵਾਂਗੇ। ਤੇਰਾਂ ਤੇ ਚੌਦਾਂ ਦੋ ਦਿਨ ਲਗਾਤਾਰ ਆਪਣਾ ਲੰਗਰ ਚੱਲਣਾ। ਕੋਸ਼ਿਸ਼ ਕਰਾਂਗੇ ਕਿ ਪੰਦਰਾਂ ਤਰੀਕ ਦੀ ਸਾਡੀ ਵਾਪਸੀ ਹੈ ਤੇ ਪੰਦਰਾਂ ਤਰੀਕ ਨੂੰ ਵੀ ਲੰਗਰ ਕਰਕੇ ਹੀ ਆਈਏ। ਕੋਸ਼ਿਸ਼ ਹੋਵੇਗੀ ਸਾਡੀ। ਉਹ ਜਿਸ ਤਰ੍ਹਾਂ ਸੰਗਤ ਦਾ ਹਿੱਸਾ ਆਵੇਗਾ, ਜਿਸ ਤਰ੍ਹਾਂ ਮਾਇਆ ਆਏਗੀ, ਉਸ ਹਿਸਾਬ ਦੇ ਨਾਲ ਪ੍ਰੋਗਰਾਮ। ਫਿਰ ਤੇਰਾਂ ਚੌਦਾਂ ਨੂੰ ਪ੍ਰੋਗਰਾਮ ਖੁੱਲ੍ਹੇ ਚੱਲਣੇ ਆ। ਇਸ ਪ੍ਰੋਗਰਾਮ ਲੰਗਰ ਦੇ ਪ੍ਰੋਗਰਾਮ ਵਿੱਚ ਵੀ ਜੋ ਅਪ੍ਰੈਲ ਮੰਥ ਦਾ ਹੈ, ਗੁਰਦੁਆਰਾ ਗਿਆਨ ਗੋਦੜੀ ਵਿਖੇ ਹਰਿਦੁਆਰ ਵਿਖੇ ਲੰਗਰ ਹੋਵੇਗਾ, ਉਹਦੇ ਵਿੱਚ ਵੀ ਤੁਸੀਂ ਆਪਣੀਆਂ ਕਿਰਤ ਕਮਾਈਆਂ ਸਫਲ ਕਰਨੀਆਂ ਅਤੇ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਮਾਇਆ ਭੇਜ ਕੇ ਬਹੁਤ ਸਾਰੇ ਹਜ਼ਾਰਾਂ ਲੋਕਾਂ ਦੇ ਮੂੰਹ ਵਿੱਚ ਤੁਸੀਂ ਅੰਨ ਪਾਓਗੇ, ਲੰਗਰ ਚਲਾਓਗੇ ਗੁਰੂ ਘਰ ਦੀ ਮਰਯਾਦਾ ਅਨੁਸਾਰ। ਗੁਰੂ ਨਾਨਕ ਦਾ ਇਹੋ ਹੀ ਉਦੇਸ਼ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੇ ਅਸੀਂ ਵੰਡ ਕੇ ਛਕਣਾ, ਸਾਰਿਆਂ ਨੂੰ ਛਕਾਉਣਾ ਤੇ ਆਪਣੀਆਂ ਕਿਰਤ ਕਮਾਈਆਂ ਨੂੰ ਸਫਲ ਕਰਨੇ। ਇਹ ਆਪਣੇ ਇਸ ਸਾਲ ਦੇ ਤਿੰਨ ਪ੍ਰੋਗਰਾਮ। ਪਹਿਲਾ ਪ੍ਰੋਗਰਾਮ ਫਰਵਰੀ ਮੰਥ ਦਾ ਬਾਈ ਫਰਵਰੀ ਦਾ ਦਿਨ ਐਤਵਾਰ, ਦੂਜਾ ਪ੍ਰੋਗਰਾਮ ਬਾਈ ਮਾਰਚ ਦਿਨ ਐਤਵਾਰ ਚੰਡੀ ਦੀ ਵਾਰ, ਤੀਜਾ ਪ੍ਰੋਗਰਾਮ ਤੇਰਾਂ ਚੌਦਾਂ ਅਪ੍ਰੈਲ ਨੂੰ ਹਰਿਦੁਆਰ ਵਿਖੇ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਵਿਖੇ ਗੁਰੂ ਕੇ ਲੰਗਰ ਚਲਾਉਣੇ ਹਨ। ਸੋ ਇਸ ਤਰ੍ਹਾਂ ਇਸ ਤੋਂ ਇਲਾਵਾ ਜਿਹੜੇ ਪ੍ਰੋਗਰਾਮ ਸੰਗਤਾਂ ਦੇ ਉਹ ਚੱਲਦੇ ਹੀ ਰਹਿੰਦੇ ਆ। ਸਹਿਜ ਪਾਠ, ਸੰਪਟ ਸੰਪਟ ਸਹਿਜ ਪਾਠ, ਸੁਖਮਨੀ ਸਾਹਿਬ ਦੀਆਂ ਸੰਪਟ ਇਕੋਤਰੀਆਂ, ਇਹ ਪਰਸਨਲ ਫੈਮਿਲੀ ਦੇ ਪਰਸਨਲ ਪ੍ਰੋਗਰਾਮ ਹੁੰਦੇ ਆ। ਸੋ ਇੱਕ ਵੱਖਰਾ ਮੈਟਰ ਹੈ, ਪਰ ਸਾਰੀ ਸੰਗਤ ਦਾ ਸਾਂਝਾ ਪ੍ਰੋਗਰਾਮ ਇਹੋ ਹੀ ਹੈ। ਅਦਰਵਾਈਜ਼ ਕੋਈ ਹੋਰ ਸਾਰੀ ਸੰਗਤ ਵੱਲੋਂ ਅੱਗੇ ਕੋਈ ਪ੍ਰੋਗਰਾਮ ਉਲੀਕਿਆ ਗਿਆ ਤਾਂ ਉਹ ਆਪ ਜੀ ਦੇ ਨਾਲ ਸਾਂਝਾ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।